ਜਦੋਂ ਅਸੀਂ ਥੋੜ੍ਹੇ ਜਿਹੇ ਤੱਥ ਫਰੋਲਦੇ ਹਾਂ ਤੇ ਇਹ ਵੀ ਮੈਨੂੰ ਮਿਲਦਾ ਹੈ, ਅਮਰੀਕਾ ਦੀ ਇੱਕ ਯੂਨੀਵਰਸਿਟੀ ਤੋਂ ਕਿਤਾਬ ਮਿਲੀ ਹੈ, ਇੱਥੇ ਇੱਕ ਗੋਰਾ ਪੱਤਰਕਾਰ ਹਾਜ਼ਰ ਸੀ। 1924 ਤੱਕ ਪ੍ਰਕਾਸ਼ ਨਹੀਂ ਸੀ ਹੁੰਦਾ ਇਸ ਸਥਾਨ ਤੇ।
ਠੀਕ ਹੈ।
ਥੜੇ ਤੇ ਸ਼ਸਤਰ ਰੱਖੇ ਹੁੰਦੇ ਸੀ।
ਓਕੇ।
ਫਿਰ ਸੇਵਾ ਸ਼ੁਰੂ ਹੁੰਦੀ ਹੈ ਤੇ ਉਸ ਸੇਵਾ ਵਿੱਚ ਉਹ ਸ਼ਖਸ ਹਾਜ਼ਰ ਸੀ ਤੇ ਉਹ ਬਹੁਤ ਜ਼ਿਕਰ ਕਰਦਾ ਸਿੱਖਾਂ ਦੇ ਜਜ਼ਬਾਤਾਂ ਦਾ। ਤੇ ਫਿਰ ਜਾ ਕੇ 1953 ਵਿੱਚ ਇਹ ਰੂਪ ਬਣਦਾ ਹੈ, ਸਾਰੀ ਜਿਹੜਾ ਸਟਰਕਚਰ ਹੈ। ਤੋ ਹਰ ਸ਼ਖਸ ਦਾ ਇੱਕ ਆਪਣਾ ਯੋਗਦਾਨ ਹੈ, ਜਿਹੜਾ ਜਿਹੜਾ ਵੀ ਆਪਣੀ ਚੇਤਨਾ ਲੋਕਾਂ ਤੱਕ ਪਹੁੰਚਾਉਂਦਾ, ਆਪ ਫੀਲ ਕਰਦਾ, ਲੋਕਾਂ ਨੂੰ ਫੀਲ ਕਰਾਉਂਦਾ। ਬਹੁਤ ਵੱਡੀ ਘਾਲਣਾ ਸੀ ਸੁੱਤਿਆਂ ਹੋਇਆਂ ਨੂੰ ਜਗਾਉਣਾ, ਕਿਉਂਕਿ ਜਦੋਂ ਅਸੀਂ ਚਮਕੌਰ ਸਾਹਿਬ ਦਾ ਵੀ ਜ਼ਿਕਰ ਕਰਦੇ ਹਾਂ ਨਾ ਜੀ, ਇਹ ਜ਼ਿਕਰ ਆਉਂਦਾ ਵੀ ਇੰਨਾ ਜਾਂ ਹਾਲਾਤ ਕਹਿ ਲਈਏ ਜਾਂ ਵੇਸਲਾਪਨ ਕਹਿ ਲਈਏ, ਨਿਸ਼ਾਨਦੇਹੀ ਵੀ ਨਹੀਂ ਸੀ ਲੋਕਾਂ ਨੂੰ ਵੀ ਕਿੱਥੇ ਜੇ Sahibzade ਸ਼ਹੀਦ ਹੋਏ।
ਬਿਲਕੁਲ।
ਤੇ ਉੱਥੇ ਵੀ ਘਾਲਣਾ ਘਾਲ ਘਾਲ ਕੇ ਗੁਰਸਿੱਖਾਂ ਨੇ ਫਿਰ ਉਹ ਚੇਤਨਾ ਪੈਦਾ ਕੀਤੀ।